ਮੈਨੂੰ ਡਰ ਲੱਗਦਾ ਮੇਰੀ ਛੱਤ ਨਾ ਕਿਤੇ ਮੇਰੇ ਬੱਚੇ ਦੇ ਡਿੱਗ ਜਾਵੇ। ਦਿਨ ਰਾਤ ਮੈਨੂੰ ਫਿਕਰ ਰਹਿੰਦਾ ਵੀਰੇ, ਦਿਨ ਰਾਤ ਮੈਨੂੰ ਫਿਕਰ ਰਹਿੰਦਾ। ਮੈਂ ਕਹਿੰਦਾ ਵੀ ਮੈਨੂੰ ਮੈਂ ਪੈਸੇ ਨਹੀਂ, ਮੈਨੂੰ ਕੋਈ ਲਾਲਚ ਨਹੀਂ, ਸਿਰਫ ਮੈਨੂੰ ਮੇਰੇ ਬੱਚਿਆਂ ਦਾ।
ਇਹਦਾ ਘਰ ਕੱਚਾ ਹੋਵੇ, ਡਿੱਗਣ ਵਾਲੇ ਮਕਾਨ ਹੋਣ, ਡਰ ਕਿਉਂ ਨਹੀਂ ਲੱਗਦਾ? ਦੋ ਦੋ ਜਵਾਕ ਆ ਇਹ ਵੀ। ਅਸੀਂ- ਮੈਂ ਤਾਂ ਘਰ ਹੀ ਨਹੀਂ ਸਾਰਾ ਦਿਨ ਬੱਚਿਆਂ ਨੂੰ ਲੈ ਕੇ ਆਉਂਦੀ। ਜਿੱਦਣ ਮੀਂਹ ਪੈਂਦਾ, ਅਸੀਂ ਗਵਾਂਢੀਆਂ ਦੇ ਘਰੇ ਰਹਿੰਦੇ ਆ ਕਿ ਕਿਹੜੇ ਵੇਲੇ ਡਿੱਗ ਜਾਵੇ ਛੱਤ, ਕੋਈ ਪਤਾ ਨਹੀਂ।
ਐਨਾ ਮੇਰਾ ਮਨ ਦੁਖੀ ਹੋਇਆ। ਮੈਨੂੰ ਪਤਾ ਮੇਰੇ ਛੋਟੇ ਛੋਟੇ ਬੱਚੇ ਆ। ਜਦੋਂ ਵੀ ਮੈਂ ਰਾਤ ਨੂੰ ਜਾਂ ਘਰ 'ਚ ਬੈਠਦਾ, ਮੈਨੂੰ ਨੀਂਦ ਤਾਂ ਬਾਹਰ ਕੀ, ਘਰ 'ਚ ਵੀ ਨਹੀਂ ਆਉਂਦੀ। ਸਰ, ਮੈਂ ਰਾਤ ਨੂੰ ਸਿਕਿਉਰਿਟੀ ਦਾ ਕੰਮ ਕਰਦਾ ਜੀ, ਦਿਨੇ ਬਸ ਇੱਧਰ ਉੱਧਰ ਮਿਹਨਤ ਮਜ਼ਦੂਰੀ ਕਰ ਲਈਦੀ ਆ। ਇਹ ਵੀ ਜਾਂਦੇ ਆ, ਕੰਮ ਕਰਦੇ ਆ, ਦੋ ਘਰਾਂ ਦਾ ਕੰਮ ਕਰਦੇ ਆ ਜੀ, ਝਾੜੂ ਪੋਚਾ ਕਰਕੇ।
ਤਾਂ ਵੀ ਘਰ ਦਾ ਗੁਜ਼ਾਰਾ ਨਹੀਂ?
ਨਹੀਂ ਸਰ, ਨਹੀਂ। ਇਹੀ ਗਾਡਰ ਵਾਲਿਆਂ ਵਾਲੇ ਜੀ ਆ ਜਿਹੜੇ ਕਹਿੰਦੇ ਆ ਵੀ ਢਾਈ ਲੱਖ ਰੁਪਇਆ ਸਰਕਾਰ ਦਿੰਦੀ ਆ, ਆਪਣਾ ਕੱਚਾ ਮਕਾਨ ਪੱਕਾ ਕਰੋ, ਛੱਤ ਪਵਾਓ। ਉਹਦੇ ਲਈ ਸਰ ਮੈਂ ਅਪਲਾਈ ਕੀਤਾ ਸੀਗਾ ਪਹਿਲਾਂ ਵੀ, ਇੱਕ ਸਾਲ ਪਹਿਲਾਂ ਕੀਤਾ ਸੀਗਾ। ਦੋ ਹਜ਼ਾਰ ਰੁਪਇਆ ਲੱਗੂਗਾ। ਉਸ ਟਾਈਮ ਵੀ ਮੈਂ ਇੱਧਰ ਉੱਧਰੋਂ ਫੜ ਕੇ ਦੋ ਹਜ਼ਾਰ ਰੁਪਇਆ ਦੇ ਕੇ ਆਪਣਾ ਫਾਈਲ। ਬਾਕੀ ਜਦ ਮੈਂ ਇੱਥੇ ਅੱਗੇ ਜਾਂਦਾ, ਉੱਥੇ ਅਗਲਾ ਕਹਿੰਦਾ ਤੁਹਾਡੀ ਨਾ ਕੋਈ ਫਾਈਲ ਆਈ ਆ, ਨਾ ਹੀ ਤੁਹਾਡਾ ਕੁਝ ਨਾਮ ਬੋਲਦਾ। ਉਹ ਕਹਿੰਦੇ ਆ ਵੀ ਸਾਨੂੰ ਕੋਈ ਬੰਦਾ ਅਫਸਰ ਆ ਰਿਹਾ, ਤੇ ਬਸ ਉੱਥੇ ਦੋ ਚਾਰ ਘੰਟੇ, ਦਸ ਘੰਟੇ ਬਿਠਾ ਕੇ ਅਸੀਂ ਮੁੜ ਜਾਂਦੇ ਆ। ਕੋਈ ਅਫਸਰ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ ਹੁੰਦੀ।
Ludhiana ਦੇ ਜਮਾਲਪੁਰ ਏਰੀਆ, ਪਿੰਡ ਕੁੱਲਿਆਲ ਦਾ ਇੱਕ ਘਰ ਦਿਖਾਣ ਜਾ ਰਹੇ ਹਾਂ, ਜਿੱਥੇ ਗਰੀਬੀ ਵਿੱਚ ਗੁਜ਼ਰ ਬਸਰ ਕਰ ਰਿਹਾ ਪਰਿਵਾਰ ਇਸ ਮਾਨਸੂਨ ਦੀਆਂ ਬਰਸਾਤਾਂ ਨਾਲ ਵੀ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਗਰੀਬੀ ਅ, ਕਿੰਨਾ ਕੁ ਦੁੱਖ ਪਹੁੰਚਾ ਸਕਦੀ ਹੈ, ਕਿੰਨਾ ਕਹਿਰ ਢਾ ਸਕਦੀ ਹੈ, ਇਹਦੀਆਂ ਜਿੰਦੀਆਂ ਜਾਗਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਮਹਿਜ ਪੈਂਹਠ ਸੱਤਰ ਗਜ ਦਾ ਇੱਕ ਘਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੱਚਾ ਪੱਕਾ ਜਿਹਾ ਇਹ ਘਰ ਹੈ, ਮਕਾਨ ਹੈ, ਜਿਹਦੇ ਉੱਤੇ ਆਰਜੀ ਛੱਤ ਜਿਹੜੀ ਪਈ ਹੋਈ ਹੈ, ਗਾਡਰ ਬਾਲਿਆਂ ਦੀ ਛੱਤ ਪਈ ਹੋਈ ਹੈ। ਔਰ ਇੰਦਰ ਦੇਵਤਾ ਨੇ ਜਦੋਂ ਇੱਥੇ ਮੀਂਹ ਵਰਾਇਆ ਤਾਂ ਇਹਨਾਂ ਦਾ ਜੀਣਾ ਮੁਸ਼ਕਲ ਹੋ ਗਿਆ। ਘਰ ਦੇ ਅੰਦਰ ਵੜਦੇ ਹੀ ਛੱਤ ਜਿਹੜੀ ਹੈ, ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ, ਗਾਡਰ ਬਾਲਿਆਂ ਦੀ ਛੱਤ ਹੈ ਜੋ ਲਗਾਤਾਰ ਚੋਂਦੀ ਹੋਈ ਨਜ਼ਰ ਆ ਰਹੀ ਹੈ। ਬਰਸਾਤ ਬੰਦ ਹੋ ਚੁੱਕੀ ਹੈ, ਇਸ ਕਰਕੇ ਕਿਤੇ ਨਾ ਕਿਤੇ ਪਾਣੀ ਵੀ ਘੱਟ ਟਪਕ ਰਿਹਾ ਹੈ, ਲੇਕਿਨ ਦੱਸਦੇ ਨੇ ਕਿ ਜਦੋਂ ਬਰਸਾਤ ਪੂਰੇ ਜ਼ੋਰਾਂ ਨਾਲ ਪੈਂਦੀ ਹੈ ਤਾਂ ਕਿਸੇ ਵੀ ਕਮਰੇ ਦੇ ਵਿੱਚ ਤੁਸੀਂ ਬੈਠ ਨਹੀਂ ਸਕਦੇ, ਹਰ ਜਗ੍ਹਾ ਤੋਂ ਪਾਣੀ ਚੋਂਦਾ ਹੋਇਆ ਨਜ਼ਰ ਆਉਂਦਾ ਹੈ। ਇਸ ਵਕਤ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਹਰੇਕ ਇੱਟ ਵਿੱਚੋਂ, ਹਰੇਕ ਗਾਡਰ, ਹਰੇਕ ਬਾਲੇ ਵਿੱਚੋਂ ਪਾਣੀ ਚੋਂਦਾ ਹੋਇਆ ਨਜ਼ਰ ਆਏਗਾ। ਇਸ ਦੀਵਾਰ ਨੂੰ ਅਸੀਂ ਹੱਥ ਨਹੀਂ ਲਗਾ ਸਕਦੇ ਕਿਉਂਕਿ ਇਸ ਦੀਵਾਰ ਦੇ ਅੰਦਰ ਕਰੰਟ ਹੈ। ਤਾਰਾਂ ਆਰਜ਼ੀ ਤੌਰ ਤੇ ਲਗਾਈਆਂ ਨੇ, ਬਿਜਲੀ ਦੀ ਫਿਟਿੰਗ ਆਰਜ਼ੀ ਤੌਰ ਤੇ ਕੀਤੀ ਹੋਈ ਹੈ ਔਰ ਮੀਂਹ ਕਾਰਨ ਇਸ ਦੀਵਾਰ ਦੇ ਅੰਦਰ ਕਰੰਟ ਆ ਚੁੱਕਾ ਹੈ।
ਔਰ ਇਹ ਕਮਰਾ ਇੱਕ ਇਹਨਾਂ ਕੋਲ ਜਿੱਥੇ ਇਹਨਾਂ ਨੇ ਆਪਣਾ ਸਮਾਨ ਵਗੈਰਾ ਰੱਖਿਆ, ਇਹ ਵੀ ਪੂਰੀ ਤਰ੍ਹਾਂ ਨਾਲ ਚੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਘਰ ਦੀ ਰਸੋਈ ਹੈ, ਜਿੱਥੇ ਦੋਨੋਂ ਵਕਤ ਦੀ ਰੋਟੀ ਇਹ ਬਣਾ ਕੇ ਖਾਂਦੇ ਨੇ, ਪਰ ਉੱਥੇ ਵੀ ਇਸ ਵਕਤ ਰੋਟੀ ਬਣਾਉਣੀ ਔਖੀ ਹੋ ਚੁੱਕੀ ਹੈ, ਕਿਉਂਕਿ ਇਹ ਪੂਰੀ ਛੱਤ ਚੋਂਦੀ ਹੋਈ ਨਜ਼ਰ ਆ ਰਹੀ ਹੈ ਔਰ ਪਾਣੀ ਡਿੱਗਣ ਕਾਰਨ, ਛੱਤ ਚੋਣ ਕਾਰਨ ਰੋਟੀ ਬਣਾਉਣੀ ਵੀ ਮੁਸ਼ਕਿਲ ਹੋ ਚੁੱਕੀ ਹੈ। ਔਰ ਪਰਿਵਾਰ ਦੇ ਵਿੱਚ ਕਹੀਏ ਮੀਆਂ ਬੀਬੀ ਤੇ ਦੋ ਬੱਚੇ, ਯਾਨੀ ਕਿ ਕੁੱਲ ਚਾਰ ਜੀ ਰਹਿੰਦੇ ਨੇ, ਜਿਨ੍ਹਾਂ ਦਾ ਆਪਣਾ ਸੱਤਰ ਗਜ ਦਾ ਇਹ ਮਕਾਨ ਹੈ, ਇਹਨੂੰ ਘਰ ਕਹਿ ਲਓ ਤੁਸੀਂ। ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ, ਜਿੱਥੇ ਗਰੀਬੀ ਦੇ ਵਿੱਚ ਰਹਿੰਦਾ ਹੋਇਆ ਪਰਿਵਾਰ, ਮਿਹਨਤ ਨਾਲ ਆਪਣੀ ਗੁਜ਼ਰ ਬਸਰ ਕਰਦਾ ਹੋਇਆ ਪਰਿਵਾਰ ਚੋਂਦੇ ਹੋਏ ਪਾਣੀ ਨੂੰ ਇਕੱਠਾ ਕਰਦਾ ਪਿਆ। ਗੱਦੇ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਗਿੱਲੇ ਹੋਏ ਪਏ ਹੈ ਔਰ ਉੱਪਰ ਸਾਰੀਆਂ ਛੱਤਾਂ ਚੋਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਗੁਰਮੀਤ ਸਿੰਘ ਪੱਚੀ ਛੱਬੀ ਸਾਲ ਦਾ ਨੌਜਵਾਨ, ਇਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਰਕਾਰਾਂ ਤੱਕ ਇਹਨੇ ਆਪਣੀ ਆਵਾਜ਼ ਨਹੀਂ ਪਹੁੰਚਾਈ, ਕਿਉਂਕਿ ਹੁਣ ਤਾਂ ਆਵਾਸ ਯੋਜਨਾ ਚੱਲਦੀ ਹੈ, ਚਾਹੇ ਉਹ ਕੇਂਦਰ ਦੀ ਕਹੀਏ ਤੇ ਚਾਹੇ ਕਹੀਏ ਪੰਜਾਬ ਸਰਕਾਰ ਵੱਲੋਂ।
ਪੁੱਤ ਬਾਹਰ ਡੋਲ।
ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਪੱਚੀ ਛੱਬੀ ਸਾਲ ਦਾ ਇਹ ਨੌਜਵਾਨ ਹੈ ਕਿ ਕਿੱਥੇ ਕਿੱਥੇ ਇਹਨਾਂ ਨੇ ਅਪਲਾਈ ਕੀਤਾ ਔਰ ਕਿਉਂ ਇਹਨਾਂ ਨੂੰ ਇੰਨੀ ਜ਼ਿਆਦਾ ਮਜਬੂਰੀ 'ਚ ਰਹਿਣਾ ਪੈ ਰਿਹਾ ਹੈ, ਕਿਉਂ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਕੀ ਇਹ ਪੂਰਾ ਮਾਮਲਾ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤਾਂ ਜੋ ਇਸ ਪਰਿਵਾਰ ਦੀ ਜੋ ਹੈ ਮਦਦ ਹੋ ਸਕੇ। ਕੀ ਨਾਮ ਵੀਰਾ ਜੀ ਤੁਹਾਡਾ?
ਭਾਈ ਮੇਰਾ ਨਾਮ ਹੈ ਗੁਰਮੀਤ ਸਿੰਘ ਜੀ।
ਕਿੱਥੇ ਰਹਿੰਦੇ ਹੋ, ਏਰੀਆ ਕਿਹੜਾ?
ਮੈਂ ਜੀ ਵੀਰੇ ਜਮਾਲਪੁਰ ਏਰੀਆ ਵਾ ਤੇ ਆਪਣਾ ਤਰਕੋਨੀ ਪਾਰਕ ਨੇੜੇ ਪੈਂਦੀ ਆ ਤੇ ਸਿੰਘ ਸਭਾ ਗੁਰਦੁਆਰੇ ਬਿਲਕੁਲ ਸਾਹਮਣੇ ਆ ਜੀ ਆਪਣਾ।
ਕੁੱਲੀਆਵਾਲ ਇਹ ਏਰੀਆ ਹੈ ਨਾ?
ਹਾਂਜੀ, ਕੁਲੀਵਾਲ ਨਹੀਂ, ਆਪਣਾ ਜਮਾਲਪੁਰ ਆ ਜਾਂਦਾ, ਕੁਲੀਵਾਲ ਪਰਲੀ ਸਾਈਡ ਰਹਿ ਜਾਂਦਾ, ਉਹ ਗੁਰਦੁਆਰੇ ਦੀ ਨਿਸ਼ਾਨੀ ਆ ਆਪਣੇ ਘਰ ਦੇ ਸਾਹਮਣੇ। ਹਾਂਜੀ।
ਅੱਛਾ, ਉਮਰ ਕਿੰਨੀ ਰਹੀ ਤੁਹਾਡੀ?
ਮੇਰੀ ਇਹੀ ਤੀਹ ਕੁ ਸਾਲ ਉਮਰ ਹੈ ਜੀ।
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਸਰ ਮੇਰੇ ਵਾਈਫ ਆ, ਮੇਰੇ ਆ ਦੋ ਬੱਚੇ ਆ, ਲੜਕਾ ਵਾ, ਲੜਕੀ ਆ, ਇਹ ਸੱਤ ਸਾਲ ਦਾ, ਇਹ ਸੱਤ ਕੁ ਮਹੀਨਿਆਂ ਦੀ ਹੈ ਜੀ।
ਇਹ ਘਰ ਤੁਹਾਡਾ ਆਪਣਾ?
ਹਾਂਜੀ ਸਰ, ਆਪਣਾ ਹੀ।
ਕਿੰਨਾ ਦੇ ਨਾਂ ਤੇ ਹੈ?
ਇਹ ਮੇਰੇ ਡੈਡੀ ਦੇ ਨਾਂ ਤੇ ਹੈ ਜੀ।
ਠੀਕ। ਅੱਛਾ ਗੁਰਮੀਤ, ਕੀ ਕੰਮਕਾਰ ਕੀ ਕਰਦੇ ਹੋ ਤੁਸੀਂ, ਕੀ ਰੋਜ਼ਗਾਰ ਤੁਹਾਡਾ?
ਸਰ ਮੈਂ ਰਾਤ ਨੂੰ ਸਿਕਿਉਰਿਟੀ ਦਾ ਕੰਮ ਕਰਦਾ ਜੀ, ਦਿਨੇ ਬਸ ਇੱਧਰ ਉੱਧਰ ਮਿਹਨਤ ਮਜ਼ਦੂਰੀ ਕਰ ਲਈਦੀ ਆ।
ਯਾਨੀ ਕਿ ਪੂਰੀ ਮਿਹਨਤ ਕਰਦੇ ਹੋ ਆਪਣਾ ਪਰਿਵਾਰ ਪਾਲਣ ਲਈ, ਚੌਵੀ ਘੰਟੇ ਤੁਸੀਂ ਮਿਹਨਤ ਕਰਦੇ ਹੋ। ਅ, ਤੁਹਾਡੇ ਪਤਨੀ ਇਹ ਕੀ ਕੰਮ ਕਰਦੇ ਆ?
ਇਹ ਸਰ ਅੰਦਰ ਘਰਾਂ 'ਚ ਕੰਮ ਕਰਦੇ ਆ, ਕਿਸੇ ਦੇ ਕੁੜੀਆਂ ਕਦੀ ਭੁੱਖੀ ਹੁੰਦੀ ਆ, ਇੱਧਰ ਉੱਧਰ ਗੁਆਂਢੀਆਂ ਦੇ ਛੱਡ ਕੇ ਜਾਈਦਾ, ਇਹ ਵੀ ਜਾਂਦੇ ਆ ਕੰਮ ਕਰਦੇ ਆ, ਦੋ ਘਰਾਂ ਦਾ ਕੰਮ ਕਰਦੇ ਆ ਜੀ, ਝਾੜੂ ਪੋਚਾ ਕਰਕੇ।
ਤਾਂ ਵੀ ਘਰ ਦਾ ਗੁਜ਼ਾਰਾ ਨਹੀਂ ਹੋ ਪਾਉਂਦਾ?
ਨਹੀਂ ਸਰ, ਨਹੀਂ।
ਦਿੱਕਤ ਕੀ ਹੈ ਤੁਹਾਨੂੰ ਇਸ ਘਰ 'ਚ, ਕੀ ਪਰੇਸ਼ਾਨੀ ਆ ਰਹੀ ਹੈ?
ਸਰ ਅਸੀਂ ਨਾ ਔਨਲਾਈਨ ਫਾਰਮ ਭਰਾਏ ਸੀਗੇ ਆ ਆਪਣੇ ਇੱਥੇ ਸਰਕਾਰੀ ਅਫਸਰਾਂ ਕੋਲੇ, ਬਲਕਿ ਸਾਡੀ ਸੁਣਵਾਈ ਨਹੀਂ ਹੁੰਦੀ ਜੀ।
ਕਾਹਦੇ ਫਾਰਮ ਭਰੇ ਸੀਗੇ?
ਇਹੀ ਗਾਡਰ ਵਾਲਿਆਂ ਵਾਲੇ ਜੀ, ਆ ਜਿਹੜੇ ਕਹਿੰਦੇ ਆ ਵੀ ਢਾਈ ਲੱਖ ਰੁਪਇਆ ਸਰਕਾਰ ਦਿੰਦੀ ਆ, ਆਪਣਾ ਕੱਚਾ ਮਕਾਨ ਪੱਕਾ ਕਰੋ, ਛੱਤ ਪਵਾਓ। ਉਹਦੇ ਲਈ ਸਰ ਮੈਂ ਅਪਲਾਈ ਕੀਤਾ ਸੀਗਾ ਪਹਿਲਾਂ ਵੀ, ਇੱਕ ਸਾਲ ਪਹਿਲਾਂ ਕੀਤਾ ਸੀਗਾ। ਮੈਂ ਪੈਸੇ, ਉਹ ਬੰਦਾ ਮੈਨੂੰ ਕਹਿੰਦਾ ਫਾਈਲ ਚਾਰਜ ਲੱਗੂਗਾ ਤੇ ਦੋ ਹਜ਼ਾਰ ਰੁਪਇਆ ਲੱਗੂਗਾ। ਉਸ ਟਾਈਮ ਵੀ ਮੈਂ ਇੱਧਰੋਂ ਉੱਧਰੋਂ ਫੜ ਕੇ ਦੋ ਹਜ਼ਾਰ ਰੁਪਇਆ ਦੇ ਕੇ ਆਪਣਾ ਫਾਈਲ। ਬਾਕੀ ਜਦ ਮੈਂ ਇੱਥੇ ਅੱਗੇ ਜਾਂਦਾ, ਉੱਥੇ ਅਗਲਾ ਕਹਿੰਦਾ ਤੁਹਾਡੀ ਨਾ ਕੋਈ ਫਾਈਲ ਆਈ ਆ, ਨਾ ਹੀ ਤੁਹਾਡਾ ਕੁਛ ਨਾਮ ਬੋਲਦਾ। ਫਿਰ ਉੱਥੋਂ ਅਸੀਂ ਮੁੜ ਕੇ ਆ ਜਾਈਦਾ। ਹੁਣ ਆਪਣੇ ਸਰਦਾਰ ਬਿੱਲਾ ਪਾਲ ਜੀ ਸਰਦਾਰ ਜੀ ਜਿੱਤੇ ਆ, ਵੋਟਾਂ ਪਾਈਆਂ ਉਹਨਾਂ ਨੂੰ। ਅਸੀਂ ਕਿਹਾ ਵੀ ਸਾਡੀ ਸੁਣਵਾਈ ਹੋਊਗੀ, ਸਾਡਾ ਬੰਦਾ ਜਿੱਤਿਆ ਜੀ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਦਫ਼ਤਰ 'ਚ ਘੱਟੋ ਘੱਟ ਨਹੀਂ ਸਰ ਦੋ ਮਹੀਨੇ ਤੋਂ ਚੱਕਰ ਮਾਰਦੇ ਆ ਸਰ। ਇਹਨਾਂ ਨੇ ਸਾਡੇ ਫਾਰਮ ਭਰੇ ਸੀਗੇ, ਫਿਰ ਸਾਡੇ ਘਰ 'ਚ ਫਾਰਮ ਚੈੱਕ ਕਰਨ ਵਾਲਾ ਆ ਰਿਹਾ ਤੇ ਉਹ ਕਹਿ ਰਿਹਾ ਵੀ ਤੁਹਾਡਾ ਤਾਂ ਕੁਛ ਇਹ ਅੱਗੇ ਬੋਲਦੇ ਨਹੀਂ ਹੈਗੇ, ਵੀ ਔਨਲਾਈਨ ਬੋਲਦੇ ਨਹੀਂ, ਸਿਸਟਮ ਇਹਦਾ ਕੰਮ ਨਹੀਂ, ਤੋਂ ਇਹ ਰਿਜੈਕਟ ਹੋ ਚੁੱਕੇ ਆ। ਅਸੀਂ ਫੇਰ ਜਾਂਦੇ ਆ ਸਰ, ਫੇਰ ਭਰਵਾਉਂਦੇ ਆ ਫਾਰਮ, ਫੇਰ ਉਹ ਉਹ ਫੇਰ ਨਹੀਂ ਕੰਮ ਕਰਦੇ। ਉਹ ਕਹਿੰਦੇ ਆ ਵੀ ਸਾਨੂੰ ਕੋਈ ਬੰਦਾ ਅਫਸਰ ਆ ਰਿਹਾ, ਤੇ ਬਸ ਉੱਥੇ ਦੋ ਚਾਰ ਘੰਟੇ ਦਸ ਘੰਟੇ ਬਿਠਾ ਕੇ ਅਸੀਂ ਮੁੜ ਆਉਂਦੇ ਹਾਂ। ਕੋਈ ਅਫਸਰ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ ਹੁੰਦੀ। ਇੰਨਾ ਮੇਰਾ ਮਨ ਦੁਖੀ ਹੋਇਆ। ਮੈਨੂੰ ਪਤਾ ਮੇਰੇ ਛੋਟੇ ਛੋਟੇ ਬੱਚੇ ਆ। ਜਦੋਂ ਵੀ ਮੈਂ ਰਾਤ ਨੂੰ ਜਾਂ ਘਰ 'ਚ ਬੈਠਦਾ, ਮੈਨੂੰ ਨੀਂਦ ਤਾਂ ਬਾਹਰ ਕੀ ਘਰ 'ਚ ਵੀ ਨਹੀਂ ਆਉਂਦੀ ਸਰ।
ਕਾਰਨ ਕੀ ਹੈ? ਬਰਸਾਤ 'ਚ ਹੈ ਨਾ ਤੁਹਾਡਾ ਅ, ਹਰ ਕਮਰਾ ਮੈਂ ਦੇਖਿਆ ਚੋਂਦਾ ਹੋਇਆ ਨਜ਼ਰ ਆ ਰਿਹਾ, ਮੇਨ ਇਹੀ ਦਿੱਕਤ ਆਉਂਦੀ?
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਕੀ ਕੰਮ ਕਰਦੇ ਹੋ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਕੰਮ ਕਰਦੀ ਘਰਾਂ 'ਚ ਝਾੜੂ ਪੋਚੇ ਦਾ। ਤੇ ਮੈਂ ਬਸ ਇਹੀ ਕਹਿੰਦੀ ਹਾਂ ਕਿ ਚੱਲ ਮਿਹਨਤ ਨਾਲ ਤਾਂ ਨਹੀਂ ਪਾਏ ਜਾਂਦੇ ਮਕਾਨ। ਮੈਂ ਇਹ ਕਹਿੰਦੀ ਹਾਂ ਚੱਲ ਸਾਡੀ ਸਰਕਾਰ ਸੁਣੇ, ਸਾਡੀ ਇਹ ਛੱਤ ਬਦਲੀ ਹੋਈ ਜਾਵੇ। ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਇਹੀ ਇਹਨਾਂ ਦਾ ਹੀ ਬਸ ਸਾਨੂੰ ਹੁੰਦਾ ਵਾ ਡਰ ਬਸ ਕਿ ਬੱਚੇ ਨਾ ਥੱਲੇ ਆ ਜਾਣ। ਅਸੀਂ ਆਪ ਬਹੁਤ ਡਰਦੇ ਹਾਂ ਕਿ ਇਹ ਰਾਤ ਨੂੰ ਚਲੇ ਜਾਂਦੇ ਆ, ਮੀਂਹ ਮੂੰਹ ਆਉਂਦੇ ਆ, ਕਿਹੜੇ ਵੇਲੇ ਡਿੱਗ ਜਾਵੇ ਕੋਈ ਪਤਾ ਨਹੀਂ ਹੈਗਾ ਇਹਨਾਂ ਦਾ।
ਅੱਛਾ, ਛੱਤਾਂ ਗਿਰਨ ਵਾਲੀਆਂ ਵੀ ਨੇ, ਕਮਜ਼ੋਰ ਹੈ?
ਹਾਂਜੀ ਹਾਂਜੀ, ਬਹੁਤ ਬਾਲੇ ਡਿੱਗੇ ਹੋਏ ਆ। ਮਾੜਾ ਜਿਹਾ ਇੱਟ ਮਾਰੋ, ਘੋਣ ਖਾ ਗਿਆ ਜਮਾਂ ਹੀ ਬਾਲਿਆਂ ਨੂੰ। ਉਹ ਐਂ ਕਰੋ ਜਮਾਂ ਹੀ ਥੱਲੇ ਬਾਲਿਆਂ ਦੇ, ਦੋ ਤਿੰਨ ਤਾਂ ਬਾਲੇ ਜਮਾਂ ਹੀ ਡਿੱਗ ਗਏ ਅੰਦਰੋਂ।
ਪੂਰਾ ਪਰਿਵਾਰ ਮਿਹਨਤ ਕਰਕੇ ਗੁਜ਼ਾਰਾ ਕਰ ਰਿਹਾ ਹੈਗਾ। ਚੌਵੀ ਘੰਟੇ ਜਿਹੜਾ ਹੈਗਾ ਇਹ ਮਿਹਨਤ ਕਰਦੇ ਨੇ, ਦਿਨੇ ਅ, ਮਜ਼ਦੂਰੀ ਕਰਦੇ ਨੇ, ਰਾਤ ਨੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦੇ ਹੈ। ਇਹਨਾਂ ਦੇ ਪਤਨੀ ਘਰਾਂ ਦੇ ਵਿੱਚ ਕੰਮ ਕਰਕੇ ਕਿਤੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਹੈ। ਮਦਦ ਮਿਲੀ ਨਹੀਂ ਕਿਤੋਂ ਜਾਂ ਕੋਈ ਦਿੱਕਤ ਆ ਰਹੀ ਹੈ? ਪੁੱਛਿਆ ਤੁਸੀਂ ਵੀ ਇਹ ਸਾਡੇ ਫਾਰਮ ਰਿਜੈਕਟ ਕਿਉਂ ਹੁੰਦੇ ਆ?
ਸਰ ਸਰ ਪਤਾ ਨਹੀਂ ਸਾਡੇ ਨਾਲ ਜਿਵੇਂ ਕੋਈ ਦੁਸ਼ਮਣੀ ਹੁੰਦੀ ਆ, ਜਿਵੇਂ ਕੋਈ ਸੁਣਵਾਈ ਨਹੀਂ ਕਰਦਾ ਸਰ। ਬੜਾ ਮੈਂ ਬਹੁਤ ਦੁਖੀ ਆ ਸਰ। ਮੈਂ
ਗੁਰਮੀਤ, ਮੈਂ ਇੱਕ ਗੱਲ ਪੁੱਛਾਂ, ਤੁਸੀਂ ਕੋਈ ਨਸ਼ਾ ਪੱਤਾ ਕਰਦੇ ਹੋ?
ਨਹੀਂ ਸਰ, ਨਹੀਂ।
ਕਿਉਂਕਿ ਇਹਨਾਂ ਦੀ ਆਵਾਜ਼ ਤੋਂ ਦੇਖਣ ਵਾਲੇ ਵੀ ਕਈ ਵਾਰ ਕਮੈਂਟਾਂ ਦੇ ਵਿੱਚ ਕਹਿਣ ਲੱਗ ਜਾਂਦੇ ਨੇ ਕਿ ਸ਼ਾਇਦ ਹੋ ਸਕਦਾ ਇਹਨਾਂ ਦੀ ਆਵਾਜ਼ ਇਦਾਂ ਦੀ ਹੈ ਕਿ ਬਾਈ ਕਿਤੇ ਨਸ਼ਾ ਪੱਤਾ ਤਾਂ ਨਹੀਂ ਕਰਦਾ। ਤੁਹਾਡੀ ਆਵਾਜ਼ ਇਦਾਂ ਕਿਉਂ ਹੈ, ਕੀ ਕਾਰਨ ਹੈ?
ਸਰ ਮੈਂ ਦਿਨ ਰਾਤ ਸੌਂਦਾ ਨਹੀਂ, ਕੰਮ ਇੰਨੀ ਮਿਹਨਤ ਕਰਦਾ ਮੈਂ, ਬੱਚੇ ਘਰ 'ਚ ਦੇਖੋ ਤੁਸੀਂ। ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿੰਦਾ ਵੀ ਮੇਰਾ ਕੁਝ ਕਰ ਦਿਓ, ਕੋਈ ਮੇਰੀ ਸੁਣਵਾਈ ਨਹੀਂ।
ਇੰਨਾ ਦੁਖੀ ਕਿਉਂ ਹੋ ਗਏ? ਕੀ ਕੋਈ ਗੱਲਬਾਤ ਹੋਈ ਤੁਹਾਡੇ?
ਦੁਖੀ ਸਰ, ਮੇਰੇ ਛੋਟੀ ਜਿਹੀ ਗੁੜੀਆ ਵਾ, ਮੈਂ ਇਹਨੂੰ ਆਪਣੇ ਦਿਲੋਂ ਜਾਂਦਾ ਤੇ ਉਹ ਜਦੋਂ ਮੈਨੂੰ ਡਰ ਲੱਗਦਾ ਮੇਰੀ ਛੱਤ ਨਾ ਕਿਤੇ ਮੇਰੇ ਬੱਚੇ ਦੇ ਡਿੱਗ ਜਾਵੇ। ਦਿਨ ਰਾਤ ਮੈਨੂੰ ਫਿਕਰ ਰਹਿੰਦਾ ਵੀਰੇ।
ਦਿਨ ਰਾਤ ਮੈਨੂੰ ਫਿਕਰ ਰਹਿੰਦਾ। ਮੈਂ ਕਹਿੰਦਾ ਵੀ ਮੈਨੂੰ ਮੈਂ ਪੈਸੇ ਨਹੀਂ, ਮੈਨੂੰ ਕੋਈ ਲਾਲਚ ਨਹੀਂ, ਸਿਰਫ ਮੈਨੂੰ ਮੇਰੇ ਬੱਚਿਆਂ ਦਾ।
ਤੁਹਾਨੂੰ ਕਿੰਨਾ ਕੁ ਡਰ ਲੱਗਦਾ ਹੈ?
ਡਰ ਤਾਂ ਲੱਗਦਾ ਹੀ ਆ ਭਾਜੀ, ਜੇ ਇਹਦਾ ਘਰ ਕੱਚਾ ਹੋਵੇ, ਡਿੱਗਣ ਵਾਲੇ ਮਕਾਨ ਹੋਣ, ਡਰ ਕਿਉਂ ਨਹੀਂ ਲੱਗਦਾ? ਦੋ ਦੋ ਜਵਾਕ ਆ ਇਹ ਵੀ। ਅਸੀਂ- ਮੈਂ ਤਾਂ ਘਰੇ ਨਹੀਂ ਸਾਰਾ ਦਿਨ ਬੱਚਿਆਂ ਨੂੰ ਲੈ ਕੇ ਆਉਂਦੀ। ਜਿੱਦਣ ਮੀਂਹ ਪੈਂਦਾ ਅਸੀਂ ਗਵਾਂਢੀਆਂ ਦੇ ਘਰੇ ਰਹਿੰਦੇ ਆ ਕਿ ਕਿਹੜੇ ਵੇਲੇ ਡਿੱਗ ਜਾਵੇ ਛੱਤ, ਕੋਈ ਪਤਾ ਨਹੀਂ ਹੈਗਾ ਇਹਦਾ।
ਇਹ ਗੱਲ ਸਹੀ ਦੱਸਿਓ, ਗੁਰਮੀਤ ਕੋਈ ਨਸ਼ਾ ਕਰਦਾ?
ਨਹੀਂ, ਇਹ ਨਸ਼ਾ ਨਹੀਂ ਕਰਦਾ ਹੈਗਾ ਕੋਈ ਵੀ। ਮਿਹਨਤ ਕਰਦਾ, ਰਾਤ ਨੂੰ ਡਿਊਟੀ ਜਾਂਦਾ, ਦਿਨੇ ਚੱਲ ਦਿਹਾੜੀ ਦਿਹੂੜੀ ਕਰਦਾ ਵਾ। ਕਦੇ ਮਿਲ ਜਾਂਦੀ ਆ, ਕਦੇ ਨਹੀਂ ਮਿਲਦੀ, ਘਰੇ ਰਹਿੰਦੇ ਨੇ।
ਮਤਲਬ ਪੂਰਾ ਮਿਹਨਤ ਕਰਕੇ ਹੈ ਨਾ, ਇਮਾਨਦਾਰੀ ਨਾਲ ਆਪਣਾ ਗੁਜ਼ਾਰਾ ਕਰਦੇ ਆ। ਇਮਾਨਦਾਰੀ ਦਾ ਫਲ ਨਹੀਂ ਮਿਲਦਾ ਨਜ਼ਰ ਆਉਂਦਾ ਗੁਰਮੀਤ?
ਨਹੀਂ ਸਰ, ਨਹੀਂ ਨਹੀਂ, ਕਿਤੇ ਨਹੀਂ ਹੈ ਸਰ। ਅਸੀਂ ਮਿਹਨਤ ਕਰਦੇ ਹਾਂ, ਇਸ ਲਈ ਸਾਨੂੰ ਕੋਈ ਪੁੱਛਦਾ ਨਹੀਂ। ਜੇ ਅਸੀਂ ਉਹੀ ਗਲਤ ਕੰਮ ਕਰੀਏ ਕੁਛ, ਸਾਨੂੰ ਸਾਰਿਆਂ ਨੇ ਕਹਿਣਾ ਵੀ ਹਾਂ ਵੀ ਉਹ ਤਾਂ ਬੰਦਾ ਬਹੁਤ ਵਧੀਆ ਜੀ। ਅਸੀਂ ਇਸ ਲਈ ਮਿਹਨਤ ਮਜ਼ਦੂਰੀ ਕਰਕੇ ਆਪਣਾ ਖਾਣਾ ਚਾਹੁੰਦੇ ਹਾਂ ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਕੋਈ ਵੀ ਮਾੜਾ ਨਹੀਂ ਹੁੰਦਾ। ਕੋਈ ਵੀ ਆਪਾਂ ਕਿਸੇ ਨੂੰ ਵੀ ਕਹਿ ਦਈਏ, ਹੁਣ ਤੁਸੀਂ ਥੱਕੇ ਆਉਂਗੇ ਭਾਈ, ਤੁਸੀਂ ਘਰ ਚ ਆਓ ਸਵੇਰੇ ਆਪਣੇ, ਤੁਸੀਂ ਘਰ ਘਰ ਦਾ ਹਾਲਾਤ ਦੇਖੋਗੇ। ਮੈਂ ਸਵੇਰ ਦੀ ਚਾਹ ਤੱਕ ਨਹੀਂ ਮੇਰੇ ਮੂੰਹ ਚ ਅੰਦਰ ਨਹੀਂ ਗਈ ਤੇ ਮੈਂ ਮੇਰੀ ਆਵਾਜ਼ ਨਾ ਕੀ ਕਰੂਗੀ ਸਰ, ਤੁਸੀਂ ਆਪ ਦੱਸ ਸਕਦੇ ਹੋ।
ਬਿਲਕੁਲ, ਅਪੀਲ ਕੀਤੀ ਹੈਗੀ ਹੈ ਇਹਨਾਂ ਨੇ ਬਾਰ-ਬਾਰ ਸਰਕਾਰ।
ਆਹ ਲੈ ਕੇ ਆਇਆ ਸੀ ਆਟਾ, ਆਟਾ ਵੀ ਖਤਮ ਹੋਇਆ ਸੀਗਾ। ਹੁਣ ਆ ਪਰਿਵਾਰ ਬਣਾਉਣਗੇ ਰੋਟੀ। ਆ ਟਾਈਮ ਦੇਖ ਲਓ ਸਵੇਰ ਦਾ, ਕਿਸੇ ਨੇ ਕੁਛ ਨਹੀਂ ਖਾਧਾ ਹੈਗਾ।
ਭੁੱਖੇ ਬੈਠਾ ਸਾਰਾ ਪਰਿਵਾਰ।
ਹਾਂਜੀ ਹਾਂਜੀ, ਸਾਰੇ ਭੁੱਖੇ ਆ ਜੀ।
ਕਾਰਨ ਕੀ ਰਿਹਾ, ਰੋਟੀ ਕਿਉਂ ਨਹੀਂ ਬਣਾਈ?
ਬਸ ਚੂਰੇ ਆ ਅੰਦਰੋਂ, ਰੋਟੀ ਬਣਾਣੀ ਕਿੱਥੇ ਆ? ਬਹਿਣ ਨੂੰ ਜਗ੍ਹਾ ਨਹੀਂ, ਬੱਚੇ ਬਾਹਰ ਫਿਰਦੇ ਆ ਤੇ ਰੋਟੀ ਬਣਾਉਣ ਨੂੰ ਜਗ੍ਹਾ ਨਹੀਂ ਹੈਗੀ। ਅੰਦਰ ਜਮਾਂ ਹੀ ਐਂ ਚੂਈ ਜਾਂਦਾ ਸਮਾਨ, ਸਾਰਾ ਗਿੱਲਾ ਹੋ ਗਿਆ ਅੰਦਰ, ਕਿੱਥੇ ਬਹਿ ਕੇ ਰੋਟੀ ਬਣਾਵੇ ਬੰਦਾ? ਹਾਂਜੀ, ਚੁੱਲ੍ਹਾ ਸਾਰਾ ਗਿੱਲਾ ਹੋ ਗਿਆ, ਚੁੱਲ੍ਹਾ ਸਾਰੇ ਰੋ ਭਾਂਡੇ ਕੀ ਆਟੇ ਵਾਲੀ ਡਰਮ ਸਾਰੇ ਗਿੱਲੇ ਹੋ ਗਏ।
ਚੁੱਲ੍ਹਾ ਵੀ ਸਾਰਾ ਗਿੱਲਾ।
ਕਿੱਥੇ?
ਇਹ ਅੱਛਾ, ਕੰਧ 'ਚ ਵੀ ਗੁਰਮੀਤ ਕਰੰਟ ਆਉਂਦਾ, ਮੈਨੂੰ ਇਹ ਖੁਦ ਝਟਕਾ ਲੱਗਿਆ, ਮੈਂ ਇਹਦੇ ਨਾਲ ਹੱਥ ਲਗਾਇਆ।
ਹਾਂਜੀ ਸਰ।
ਇਹ ਕਰੰਟ ਆਰਜੀ ਫਿਟਿੰਗ ਹੈ ਸਾਰੇ ਪੂਰੇ ਘਰ 'ਚ,
ਹਾਂਜੀ ਹਾਂਜੀ, ਉੱਦਾਂ ਹੀ ਕੀਤੀ ਹੋਈ ਹੈ ਜੀ ਨੋਰਮਲ ਜੀ, ਜਿਵੇਂ ਆਪਾਂ ਹੀ ਕਹਿ ਦਈਏ ਆਮ ਬੰਦਾ ਪਾ ਦਿੰਦਾ। ਚਲੋ
ਤੇ ਬੱਚਿਆਂ ਨੂੰ ਤਾਂ ਸ਼ੌਕ ਲੱਗ ਸਕਦਾ, ਕਰੰਟ ਲੱਗ ਸਕਦਾ।
ਬਾਈ, ਹੁਣ ਕੀ ਕਰੀਏ ਹੁਣ ਉਹਦਾ, ਇਹਨਾਂ ਨੂੰ ਮੈਂ ਕਿੱਧਰ ਕੱਢਾਂ? ਜਦੋਂ ਮੈਂ ਘਰ ਚ ਹੁੰਦਾ ਉਦੋਂ ਹੀ ਇਹ ਘਰ ਜਾਂਦੇ ਆ, ਨਹੀਂ ਤੇ ਇੱਧਰ ਉੱਧਰ ਬਹਿ ਕੇ ਗੁਜ਼ਾਰਾ ਕਰਦੇ ਆ ਸਰ।
ਅੱਛਾ ਅੱਛਾ, ਡਰਦੇ ਆ, ਘਰ ਦੇ ਅੰਦਰ ਨਹੀਂ ਆਉਂਦੇ?
ਨਹੀਂ, ਉਹੀ ਗੱਲ।
ਤੁਸੀਂ ਘਰ ਦੇ ਅੰਦਰ ਨਹੀਂ ਆਉਂਦੇ ਫਿਰ ਡਰਦੇ?
ਅਸੀਂ ਜਦੋਂ ਮੀਂਹ ਮੂੰਹ ਆਉਂਦਾ ਨਾ, ਉਦੋਂ ਤਾਂ ਨਹੀਂ ਆਉਂਦੇ ਹੈਗੇ ਘਰ 'ਚ। ਜਦੋਂ, ਹਾਂਜੀ, ਬਾਹਰ ਹੀ ਰਹਿੰਦੇ ਆ ਜਦੋਂ ਬਾਰਿਸ਼ ਆਉਂਦੀ ਆ।
ਅੱਛਾ, ਬਾਹਰ ਹੀ ਆਉਂਦੇ ਹੋ।
ਜਦੋਂ ਬਾਰਿਸ਼ ਰੁਕ ਜਾਂਦੀ ਫੇਰ ਅਸੀਂ ਘਰ 'ਚ ਆਉਂਦੇ ਹਾਂ। ਕਿ ਇਹੀ ਹੁੰਦਾ ਵਾ, ਕਰੰਟ ਆ ਜਾਂਦਾ ਕੰਧਾਂ 'ਚ, ਫਿਰ ਡਿੱਗਣ ਦਾ ਡਰ ਹੁੰਦਾ ਵਾ ਕਿ ਡਿੱਗ ਨਾ ਪਵੇ ਬਾਲਾ ਕੋਈ ਅੰਦਰ, ਛਾਤਰ ਇੱਟਾਂ ਉੱਟਾਂ ਡਿੱਗ ਜਾਣੇ। ਇਸੇ ਮਾਰੇ ਅਸੀਂ ਬੱਚੇ ਬਾਹਰ ਹੀ ਲੈ ਕੇ ਰਹਿੰਦੇ ਹਾਂ।
ਤਾਂ ਸਰਕਾਰਾਂ ਤੱਕ ਜਿਹੜੀ ਹੈ ਇਹਨਾਂ ਨੇ ਅਪਰੋਚ ਵੀ ਕੀਤੀ ਹੈ, ਕੌਂਸਲਰ ਤੱਕ ਅਪਰੋਚ ਕੀਤੀ ਹੈ, ਆਪਣੇ ਫਾਰਮ ਵੀ ਭਰਾਏ ਨੇ। ਦੇਖਣਾ ਹੋਏਗਾ ਕਿ ਕਦੋਂ ਤੱਕ ਇਹਨਾਂ ਦੀ ਸੁਣਵਾਈ ਹੁੰਦੀ ਹੈ। ਲੇਕਿਨ ਤੁਹਾਡੀ ਕਚਹਿਰੀ ਦੇ ਵਿੱਚ, ਆਮ ਜਨਤਾ ਦੀ ਕਚਹਿਰੀ ਦੇ ਵਿੱਚ ਅਸੀਂ ਇਸ ਲਈ ਇਹ ਖਬਰ ਨਸ਼ਰ ਕਰ ਰਹੇ ਹਾਂ ਕਿ ਗਰੀਬੀ ਦੇ ਵਿੱਚ ਇਮਾਨਦਾਰੀ ਨਾਲ ਜੇਕਰ ਕੋਈ ਮਿਹਨਤ ਕਰਦਾ ਹੈ ਤਾਂ ਸਰਕਾਰਾਂ ਦੇ ਕਾਗਜ਼ੀ ਕਾਰਵਾਈਆਂ 'ਚ ਜੇ ਕੋਈ ਘਾਟ ਰਹਿ ਵੀ ਜਾਂਦੀ ਹੈ ਜਾਂ ਕਿਤੇ ਦਿੱਕਤ ਆਉਂਦੀ ਹੈ ਤਾਂ ਮੁਲਾਜ਼ਮਾਂ ਦਾ, ਅਧਿਕਾਰੀਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਜ਼ਰੂਰ ਗਾਈਡ ਕਰਨ।
ਘੱਟੋ ਘੱਟ ਦੱਸਣ ਕਿ ਆਹ ਕਮੀ ਤੁਹਾਡੇ ਡਾਕੂਮੈਂਟਸ ਦੇ ਅੰਦਰ ਹੈ, ਤਾਂ ਜੋ ਪੂਰੀ ਕਰ ਸਕਣ ਔਰ ਸਰਕਾਰੀ ਸਕੀਮਾਂ ਦਾ ਲਾਹਾ ਲੈ ਸਕਣ। ਸਰਕਾਰੀ ਸਕੀਮਾਂ ਵੀ ਇਸ ਲਈ ਚਲਾਈਆਂ ਜਾਂਦੀਆਂ ਨੇ ਕਿ ਅਜਿਹੇ ਲੋਕ ਜਿਹੜੇ ਲੋੜਵੰਦ ਨੇ, ਉਹਨਾਂ ਤੱਕ ਮਦਦ ਜ਼ਰੂਰ ਪਹੁੰਚਾਈ ਜਾਵੇ। ਬਾਕੀ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਣਾ ਕਿ ਕੀ ਸਰਕਾਰੀ ਸਕੀਮਾਂ ਦੀ ਜੋ ਮਦਦ ਹੈ, ਜੋ ਸਰਕਾਰੀ ਸਕੀਮਾਂ ਅਪਲਾਈ ਕੀਤੀਆਂ ਜਾਂਦੀਆਂ ਨੇ, ਕਿਆ ਵਾਕਈ ਜ਼ਰੂਰਤਮੰਦਾਂ ਤੱਕ ਪਹੁੰਚਦੀਆਂ ਨੇ ਜਾਂ ਫਿਰ ਮਹਿਜ਼ ਐਲਾਨ ਰਹਿ ਜਾਂਦੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.